ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਆਪਾਂ ਜਿਸ ਸਮਾਗਮ ਤੋਂ ਬਾਅਦ ਇਹ ਮੀਟਿੰਗ ਕਰ ਰਹੇ ਹਾਂ, ਮੈਨੂੰ ਇਸ ਧਾਰਮਿਕ ਸਥਾਨ ਦੀ ਹਿਸਟਰੀ ਨਹੀਂ ਸੀ ਪਤਾ, ਅੱਜ ਪਤਾ ਲੱਗੀ ਹੈ ਤੇ ਬੜਾ ਹੀ ਮਨ ਦੇ ਵਿੱਚ ਚਾਅ ਆ ਕਿ ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਦੀਆਂ ਮਿਹਨਤਾਂ ਜਿਹੜੀਆਂ ਆ ਉਹ ਕੀਤੀਆਂ ਹੋਈਆਂ ਆ। ਸੋ ਅੱਜ ਅਸੀਂ ਬੇਸ਼ੱਕ ਬਹੁਤ ਵੱਡੇ ਵੱਡੀਆਂ ਪਦਵੀਆਂ ਤੇ ਪਹੁੰਚ ਗਏ ਆ, ਪਰ ਜਿਹੜੇ ਸਾਡੇ ਉਸ ਵੇਲੇ ਦੇ ਬਜ਼ੁਰਗ ਸੀਗੇ, ਉਹਨਾਂ ਵਰਗੇ ਸਾਡੇ ਵਿੱਚ ਅੱਜ ਵੀ ਗਟਸ ਹੈ ਨਹੀਂ, ਅੱਜ ਵੀ ਦਇਆ ਭਾਵਨਾ ਹੈ ਨਹੀਂ, ਅੱਜ ਵੀ ਸਤ ਸੰਤੋਖ ਹੈ ਨਹੀਂ। ਮੇਰੇ ਕੋਲ ਲੱਖਾਂ ਰੁਪਈਆ ਹੋਵੇ, ਮੇਰੀ ਨੀਅਤ ਜਿਹੜੀ ਆ ਉਹ ਸਮਾਜ ਦੇ ਵੱਲ ਨੂੰ ਨਹੀਂ ਨਿਕਲਦੀ। ਨੀਅਤ ਬਦਨਾਮ ਰਹਿੰਦੀ ਹੈ ਵੀ ਹਾਂ ਵੀ ਮੇਰੇ ਕੋਲ ਤਾਂ ਲੱਖ ਦੀ ਬਜਾਏ ਜੇ ਕੋਈ ਆ ਗਿਆ ਮੰਗਣ ਤਾਂ ਕਹਿ ਦੇਵਾਂ ਕੱਖ ਵੀ ਹੈ ਨਹੀਂ। ਸੋ ਇਸੇ ਹੀ ਨਜ਼ਰੀਏ ਨੂੰ ਤੱਕਦੇ ਹੋਏ ਆਪਾਂ ਜਿਹੜਾ AMBADKar ਊਰਜਾ ਭਵਨ ਪਟਿਆਲੇ 'ਚ ਬਣਾਇਆ ਸੀ। ਜਦੋਂ ਮੈਂ ਬਿਜਲੀ ਬੋਰਡ 'ਚ ਪ੍ਰਧਾਨ ਸੀਗਾ, ਉਸ ਵੇਲੇ ਉਹ ਜਗ੍ਹਾ ਬਿਜਲੀ ਬੋਰਡ ਦੀ ਐਸੋਸੀਏਸ਼ਨ ਦੇ ਨਾਮ ਤੇ ਲਈ ਸੀ, ਕਿਉਂਕਿ ਜਿਹਦਾ ਪ੍ਰਧਾਨ ਆ ਉਹਦੇ ਨਾਂ ਤੇ ਜਗ੍ਹਾ ਹੋਣੀ ਹੈ। ਉਹ ਹੁਣ ਜਗ੍ਹਾ ਚਾਰ ਮੰਜ਼ਿਲਾ ਬਣ ਗਈ, ਲੋਕਾਂ ਦੇ ਲਈ ਬਣੀ ਆ, ਲੋਕਾਂ ਲਈ, ਲੋਕੀ ਉੱਥੇ ਆਉਣ ਜਾਣ। ਪਰ ਜੇਕਰ ਮੇਰੇ ਵਰਗਾ ਕੱਲ ਨੂੰ ਉੱਠ ਕੇ ਕਹੇ ਜੀ ਮੈਂ ਐਸੋਸੀਏਸ਼ਨ ਦਾ, ਬਿਜਲੀ ਬੋਰਡ ਦਾ ਮੈਂਬਰ ਹਾਂ ਤੇ ਦੂਜੇ ਨਹੀਂ ਆ ਸਕਦੇ, ਤਾਂ ਮੇਰਾ ਖਿਆਲ ਫਿਰ ਉਹੀ ਗੱਲ ਹੋ ਗਈ ਜੋ ਬਾਬਾ ਸਾਹਿਬ ਕਹਿ ਕੇ ਗਏ ਸੀ ਵੀ ਪੜ੍ਹਿਆਂ ਲਿਖਿਆਂ ਨੇ ਧੋਖਾ ਕੀਤਾ। ਸੋ ਅੱਜ ਦੀ ਡੇਟ ਦੇ ਵਿੱਚ ਮੈਂ ਇਹ ਗੱਲ ਤਾਂ ਤੁਹਾਡੇ ਵਿੱਚ ਰੱਖ ਰਿਹਾ ਕਿਉਂਕਿ ਜਿਹੜਾ ਮੇਰੇ ਨਾਲ ਸਕੱਤਰ ਰਿਹਾ ਰਾਮ ਸਰਨ ਬੰਗੜ, ਉਹਨੇ ਇਹ ਕੇਸ ਕੀਤਾ ਹੋਇਆ ਵੀ ਇੱਥੇ POSU ਨੂੰ ਦੋ ਕਮਰੇ ਕਿਰਾਏ ਤੇ ਕਿਉਂ ਦਿੱਤੇ ਆ। ਹੁਣ ਗੱਲ ਇਹ ਹੈ ਵੀ ਉਹਨੂੰ ਕੇਸ ਕਰ ਦਿੱਤਾ। ਤੁਸੀਂ ਕੋਈ ਵੀ ਬੰਦਾ ਜਿਹੜਾ ਬਿਜਲੀ ਬੋਰਡ ਤੋਂ ਬਿਨਾਂ ਜਾਂਦਾ ਉੱਥੇ, ਉਹ ਤਾਂ POSU ਦੇ ਮੈਂਬਰ ਬਣ ਸਕਦਾ, ਦੂਜਾ ਤਾਂ ਮੈਂਬਰ ਨਹੀਂ ਬਣ ਸਕਦਾ। ਹੁਣ ਜਿਹੜੇ ਕਮਰੇ ਉੱਥੇ ਕਿਰਾਏ ਤੇ ਵੀ ਲਏ ਆ, ਉਹਨਾਂ ਦੇ ਨਾਲ ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ, ਲੋਕਾਂ ਨੇ ਪੈਸਾ ਲਾਇਆ, ਬੇਤਹਾਸ਼ਾ ਪੈਸਾ POSU ਨੇ ਉੱਥੇ ਲਾਇਆ। ਪਰ ਕੇਸ ਕਰਨ ਦੇ ਨਾਲ ਜੋ ਹਾਲਾਤ ਬਣੇ ਆ, ਮੈਂ ਅੱਜ ਕਿਉਂ ਗੱਲ ਕਰ ਰਿਹਾ ਕਿ ਜਦੋਂ ਕੋਈ ਵੀ ਬੰਦਾ ਕੌਮ ਨੂੰ ਪਿੱਛੇ ਲਿਜਾਣ ਲਈ ਗੱਲ ਕਰਦਾ ਤੇ ਜਦੋਂ ਤੁਹਾਡੇ ਵਿੱਚ ਆਉਂਦਾ, ਉਹਨੂੰ ਗੱਲ ਜ਼ਰੂਰ ਪੁੱਛੋ ਵੀ ਮਿੱਤਰਾ ਆਹ ਕੀ ਰੌਲਾ ਆ? ਜੇ ਉੱਥੇ ਕੋਈ ਭੈਣ ਭਰਾ ਹੋਰ ਜਾਂਦਾ ਤੇ ਰੌਲਾ ਕੀ ਆ? ਫਿਰ ਅਸੀਂ ਕਿਹਾ ਵੀ ਜਿੰਨੇ ਵੀ ਹੇਠਲੇ ਬੰਦੇ ਆ ਸਾਰੇ ਨਾਲ ਲੈਣੇ ਆ। ਕਹਿੰਦਾ ਨਹੀਂ ਜੀ, ਅਸੀਂ ਤਾਂ ਜੇਈ ਤੋਂ ਉੱਤੇ ਤੱਕ ਰੱਖਣੇ ਆ, ਹੇਠਲੇ ਲੈਣੇ ਨਹੀਂ। ਹੁਣ ਲੜਾਈ ਤਾਂ ਕੱਲ ਨੂੰ ਸੜਕਾਂ ਤੇ ਬੈਠ ਕੇ ਦਰੀਆਂ ਵਿਛਾ ਕੇ ਲੜਨੀ ਪੈਣੀ ਹੈ ਤੇ ਅਫਸਰ ਤਾਂ ਕੋਈ ਨਿਕਲਣ ਲਈ ਤਿਆਰ ਨਹੀਂ, ਤੇ ਫਿਰ ਲੜਾਈ ਕਰਨਾ ਕਰਨੀ ਹੈ। ਜੇ ਕਰਮਚਾਰੀ ਅਧਿਕਾਰੀ ਰਹਿ ਗਏ, ਕਰਮਚਾਰੀਆਂ ਨਾਲ ਨਹੀਂ ਲੈਣਾ। ਸੋ ਇਹ ਗੱਲ ਨੂੰ ਦੇਖਦੇ ਹੋਏ ਪਤਾ ਨਹੀਂ ਕੁਦਰਤ ਕਰਦੀ ਆ, ਉਸੇ ਭਵਨ ਦੇ ਸਾਹਮਣੇ ਜਿਹੜੀ ਜਗ੍ਹਾ ਪਈ ਸੀ 1815 ਵਰਗ ਗਜ, ਤਕਰੀਬਨ 3.5 ਕਨਾਲ ਤੋਂ ਵੱਧ ਆ ਜਗ੍ਹਾ, ਉਹ ਤੁਹਾਡੀ ਸਾਰਿਆਂ ਦੀ ਕਿਰਪਾ ਦੇ ਨਾਲ, ਆਸ਼ੀਰਵਾਦ ਦੇ ਨਾਲ ਉਹਦਾ ਆਪਾਂ ਸੌਦਾ ਕਰ ਲਿਆ ਸੀ ਸਤੰਬਰ ਦੇ ਵਿੱਚ। ਰਜਿਸਟਰੀ ਜਿਹੜੀ ਆ ਉਹ ਆਪਾਂ ਕਰਵਾ ਲਈ 13 ਮਾਰਚ ਨੂੰ, ਜਿਹੜੀ ਕਿ 5 ਫਰਵਰੀ ਨੂੰ ਹੋ ਜਾਣੀ ਸੀ। ਸਿਰਫ ਇਸ ਕਰਕੇ ਰਜਿਸਟਰੀ ਨਹੀਂ ਕਰਵਾਈ ਗਈ ਕਿ ਉਹ ਚਾਹੁੰਦੇ ਸੀ ਐਗਰੀਕਲਚਰ ਚ ਕਰਾ ਲਓ, ਤੁਹਾਡਾ ਪੈਸਾ ਬਚ ਜਾਊ। ਮੈਨੂੰ ਸੀਗਾ ਵੀ ਕੱਲ ਨੂੰ ਸਾਨੂੰ NOC ਦਾ ਪੰਗਾ ਪੈ ਜਾਣਾ, ਇਹ NOC ਲੈ ਕੇ ਹੀ ਕਰਵਾਈਏ। ਚਲੋ NOC ਉਹਨਾਂ ਨੇ ਲੈ ਲਿਆ, ਆਪਾਂ 13 ਮਾਰਚ ਨੂੰ ਉਹਦੀ ਪੇਮੈਂਟ ਕਰਕੇ ਰਜਿਸਟਰੀ ਕਰਵਾ ਲਈ। ਹੁਣ ਪਟਿਆਲੇ ਦੇ ਵਿੱਚੋਂ ਸਾਨੂੰ ਇਦਾਂ ਦੇ ਵੀ ਫੋਨ ਗਏ ਵੀ ਪ੍ਰਧਾਨ ਜੀ ਜੇ ਪੈਸੇ ਇਕੱਠੇ ਨਹੀਂ ਹੋਏ ਤਾਂ ਸਾਨੂੰ ਦੱਸੋ। ਮੈਂ ਕਿਹਾ ਜੀ ਤੁਹਾਨੂੰ ਕੀ ਦੱਸਣਾ, ਤੁਹਾਨੂੰ ਰਸੀਦ ਬੁੱਕਾਂ ਦੇ ਕੇ ਆਏ ਆ। ਕਹਿੰਦੇ ਉਹ ਤਾਂ ਨਹੀਂ ਅਸੀਂ ਕੋਈ ਵੀ ਕੱਟੀ, ਪਰ ਸਮਾਜ ਦੀ ਪਿੱਠ ਨਾ ਲੱਗ ਜਾਵੇ। ਮੈਂ ਕਿਹਾ ਜੇ ਪਿੱਠ ਬਚਾਉਣੀ ਚਾਹੁੰਦੇ ਆ ਤੇ ਕੁਛ ਕੱਢੋਗੇ ਤਾਂ ਬਚੂ, ਕਿ ਗੱਲਾਂ ਨਾ ਬਚੂ। ਕਹਿੰਦੇ ਪੈਸੇ ਕਿੰਨੇ ਕੁ ਘਟਦੇ ਆ? ਮੈਂ ਕਿਹਾ ਹਲੇ 30 ਲੱਖ ਰੁਪਈਆ ਘਟਦਾ। ਦੂਜੇ ਦਿਨ ਉਹਨਾਂ ਨੇ ਜਾਂ ਚੌਥੇ ਦਿਨ ਰਸੀਦ ਬੁੱਕ ਖਾਲੀ ਭੇਜਤੀ ਤੇ ਮੁੜ ਕੇ ਗੱਲ ਨਹੀਂ ਕੀਤੀ। ਪਰ ਪ੍ਰਮਾਤਮਾ ਪਿੱਛੇ ਜਦੋਂ ਤੁਸੀਂ ਕੁਦਰਤੀ ਤੌਰ ਤੇ ਮਨ ਸਾਫ਼ ਦੇ ਨਾਲ ਤੁਰ ਪੈਂਦੇ ਆ ਤਾਂ ਪ੍ਰਮਾਤਮਾ ਸਾਥ ਦਿੰਦਾ। ਮੈਂ 5 ਬੰਦਿਆਂ ਨੂੰ, 6 ਨੂੰ ਕਿਹਾ ਵੀ ਇੱਦਾਂ ਕਰਕੇ ਆਪਾਂ ਇਹ ਨਾ ਹੋਵੇ ਵੀ ਪੈਸਾ ਬਹੁਤ ਜਾ ਚੁੱਕਾ, ਪਿੱਠ ਲੱਗ ਜਵੇ, ਪੈਸਾ ਵੀ ਜਾਂਦਾ ਲੱਗੇ, ਵੀ ਤੁਸੀਂ ਇੱਦਾਂ ਕਰੋ 5-5 ਲੱਖ ਰੁਪਏ ਕਿਸੇ ਵੀ ਤਰੀਕੇ ਨਾਲ ਕਰਕੇ ਦਿਓ। ਉਹਨੇ ਫੁੱਲ ਚੜਾਤੇ, ਆਪਾਂ ਰਜਿਸਟਰੀ ਕਰਾ ਲਈ। ਹੁਣ ਜਿਨ੍ਹਾਂ ਨੇ 5-5 ਲੱਖ ਰੁਪਏ ਦਿੱਤਾ, ਅਕਸਰ ਆਪਾਂ ਮੋੜਨਾ ਵੀ ਹੈ ਹੁਣ ਉਹਨਾਂ ਨੂੰ, ਹੱਥ ਆਧਾਰ ਦਿੱਤਾ, ਹੱਥ ਆਧਾਰ ਹੀ ਹੈ। ਜੇ ਅਗਲਾ ਕਹਿੰਦਾ ਵੀ ਮੈਂ ਲੈਣੇ ਨਹੀਂ ਮੁੜ ਕੇ, ਫਿਰ ਤਾਂ ਬਹੁਤ ਹੀ ਵਧੀਆ, ਫਿਰ ਤਾਂ ਕੰਮ ਹੀ ਵਧੀਆ। ਸੋ ਉਸ ਤੋਂ ਬਾਅਦ ਜਨਮ ਦਿਨ ਆ ਗਿਆ ਬਾਬਾ ਸਾਹਿਬ ਦਾ, ਉਹਦੇ ਵਿੱਚ ਆਪਾਂ ਬਿਜੀ ਹੋ ਗਏ। ਫਿਰ ਮੈਨੂੰ ਅੱਖ ਦਾ ਆਪਰੇਸ਼ਨ ਕਰਾਉਣਾ ਪੈ ਗਿਆ, 2-3 ਮਹੀਨੇ ਮੈਂ ਨਿਕਲਿਆ ਨਹੀਂ ਘਰੋਂ। ਹੁਣ ਮੈਂ ਨਿਕਲਿਆ, ਤੁਹਾਨੂੰ ਸਾਰਿਆਂ ਨੂੰ ਮੈਂ ਇਹ ਗੱਲ ਕਹਿਣਾ ਕਿ ਆਪਾਂ ਸਮਾਗਮ ਜਿਹੜਾ ਹੁਣ ਕਰਨਾ, ਉੱਥੇ ਸੰਤ ਸੰਮੇਲਨ ਕਰਾਵਾਂਗੇ, ਅਕਤੂਬਰ 'ਚ ਪਲੈਨਿੰਗ ਕਰ ਰਹੇ ਹਾਂ। ਉਹਦੇ ਤੋਂ ਪਹਿਲਾਂ ਨਕਸ਼ਾ, ਉਹਨੂੰ ਰਜਿਸਟ੍ਰੇਸ਼ਨ ਉਹਦਾ ਜੋ ਵੀ ਹੈਗਾ, ਕੱਲ ਨੂੰ ਕੋਈ ਬੰਦਾ ਆਉਂਦਾ, ਕੋਈ ਪੈਸਾ ਦੇਣਾ ਚਾਹੁੰਦਾ, ਉਹ ਪੈਸਾ ਤਾਂ ਹੀ ਆਉਣਾ ਜੇਕਰ ਅਸੀਂ ਪ੍ਰੋਪਰ ਕਾਗਜ਼ ਸਾਡੇ ਕੋਲ ਹੋਣਗੇ, ਰਿਟਰਨਾਂ ਸਾਡੇ ਕੋਲ ਹੋਣਗੀਆਂ। ਅੱਗੇ ਵੀ ਜੇ ਭਵਨ ਤੇ ਪੈਸਾ ਆਇਆ ਤੇ ਇਸ ਕਰਕੇ ਆਇਆ ਵੀ ਸਾਰੇ ਕਾਗਜ਼ ਪੱਤਰ ਪੂਰੇ ਹੁੰਦੇ ਆ। ਸੋ ਹੁਣ ਆਪਾਂ ਜਿਹੜਾ ਸਮਾਗਮ ਕਰਨਾ, ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਬੇਨਤੀ ਕਰਦਾ ਕਿ ਇਹ ਤੁਹਾਡਾ ਆਪਣਾ ਸਮਾਗਮ ਹੋਣਾ। ਜੇ ਤਾਂ ਆਪਾਂ ਇੱਥੇ 10,000 ਬੰਦਾ ਇਕੱਠਾ ਕਰ ਗਏ ਉਦਣ ਨੂੰ, ਤਾਂ ਸਰਕਾਰ ਜਿਹੜੀ ਕਹੂਗੀ ਵੀ ਇਹ ਕੋਈ ਬੰਦੇ ਹੈਗੇ ਆ। ਤਾਂ ਜੇ ਹੋਏ ਵੀ ਲੰਗਰ ਛਕਿਆ ਤਾਂ ਘਰਾਂ ਨੂੰ ਆ ਗਏ, ਤੇ ਫਿਰ ਕਿਸੇ ਨੇ ਪੁੱਛਣਾ। ਫਿਰ ਮੈਂ ਤੁਹਾਨੂੰ ਇਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਥੇ ਕਿਸੇ ਦਾ ਕੋਈ ਨਾਂ ਨਹੀਂ, ਕੋਈ ਚੌਧਰ ਨਹੀਂ ਗੀ, ਤੁਸੀਂ ਤੁਹਾਡਾ ਕੰਮ ਆ, ਤੁਸੀਂ ਆਪ ਸੇਵਾ ਕਰਨੀ, ਆਪ ਹੀ ਬਣਾਉਣਾ, ਆਪ ਹੀ ਖਾਣਾ।
ਮੇਰਾ ਕੰਮ ਤਾਂ ਜਿੰਨਾ ਕੁ ਹੈ ਵੀ ਬਾਹਰੋਂ ਅਰੇਂਜ ਕਰਨਾ, ਜੇ ਕੁਛ ਕਰਨਾ ਕਿਤੇ ਲੋੜ ਪੈਂਦੀ ਹੈ, ਪਰ ਪਟਿਆਲੇ ਵਾਲੇ ਲੋਕਾਂ ਤੋਂ ਬਿਨਾਂ ਸਾਡਾ ਸਰ ਨਹੀਂ ਸਕਦਾ, ਕਿਉਂਕਿ ਪਟਿਆਲੇ 'ਚ ਪ੍ਰੋਗਰਾਮ ਆ। ਸੋ ਜਿਹੜੇ ਲੋਕਾਂ ਦੇ ਵਿੱਚ ਕਿਤੇ ਮਨ ਮੁਟਾਵ ਹੈਗਾ, ਉਹਨਾਂ ਦਾ ਦੂਰ ਕਰਨ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਦੱਸੋ ਵੀ ਯਾਰ ਜੇਕਰ ਤੁਸੀਂ ਕਹਿੰਦੇ ਵੀ ਭਵਨ ਉੱਥੇ ਬਣ ਗਿਆ, ਹੁਣ ਗਾਂਹ ਜਗ੍ਹਾ ਲੈ ਲਈ, ਕੀ ਕਰਨਾ, ਵੀ ਇਹ ਪਟਿਆਲੇ 'ਚ ਬਣਾਤਾ, ਮੈਂ ਤਾਂ 70 ਕਿਲੋਮੀਟਰ ਤੋਂ ਆਵਾਂ, ਤੇ ਜੇ ਹੁਣ 1 ਕਿਲੋਮੀਟਰ ਤੋਂ ਉੱਠ ਕੇ ਬੰਦੇ ਨਹੀਂ ਜਾਂਦੇ ਤੇ ਫਿਰ ਕਸੂਰ ਕਿਹਦਾ? ਕਸੂਰ ਕਿਹਦਾ? ਜੇ ਮੈਂ ਹੁਣ ਮੋਹਾਲੀ 'ਚ ਬਣਾ ਲੈਂਦਾ, ਫਿਰ ਕਹਿਣਾ ਸੀ ਇਹਨੇ ਆਪਣਾ ਅੱਡਾ ਗੱਡਾ ਬਣਾ ਲਿਆ, ਇਹਨੂੰ ਘਰ ਦੇ ਪੁੱਛਦੇ ਨਹੀਂ ਹੋਣੇ, ਠੀਕ ਨੇ? ਸੋ ਇਸ ਕਰਕੇ ਜਿਹੜਾ ਆਪਾਂ ਸਮਾਗਮ ਕਰਨਾ, ਕਾਲੇ ਨੇ ਬਹੁਤ, ਸਤਵਿੰਦਰ ਨੇ ਵਧੀਆ ਕੀਤਾ, ਇਹਨੇ ਆਪਣਾ ਮਹੱਲੇ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਭੇਜੇ ਆ, ਹੋਰ ਵੀ ਲੋਕਾਂ ਦੇ ਪਿੰਡਾਂ ਦੇ ਵਿੱਚੋਂ ਪੈਸਾ ਆਇਆ, ਹੁਣ ਵੀ ਲੋਕ ਪੁੱਛ ਰਹੇ ਆ ਵੀ ਕਦੋਂ ਸਮਾਗਮ ਕਰਨਾ। ਸੋ ਸੰਤ ਸੰਮੇਲਨ ਕਰਾਉਣ ਦਾ ਮਤਲਬ ਆ ਕਿ ਸੰਤਾਂ ਦਾ ਜਦੋਂ ਸਾਡੇ ਸਟੇਜ ਦੇ ਉੱਤੇ ਆ ਕੇ ਬਹਿ ਜਾਂਦੇ ਆ, ਭਾਵੇਂ ਕੁਛ ਵੀ ਨਹੀਂਗਾ, ਸਰਕਾਰਾਂ ਡਰਦੀਆਂ ਆ, ਸਰਕਾਰਾਂ ਡਰਦੀਆਂ ਕਿਉਂਕਿ ਸਾਡੇ ਮਗਰ ਜਿਹੜਾ ਮੈਂ ਭਾਵੇਂ ਕਹਿ ਦੇਵਾਂ ਜੀ ਮੈਂ ਬਹੁਤ ਵੱਡਾ ਅਫਸਰ ਰਿਟਾਇਰ ਹੋਇਆ, 4 ਬੰਦੇ ਨਹੀਂ ਮਗਰ ਨਿਕਲਦੇ। ਸੋ ਸਰਕਾਰਾਂ ਡਰਦੀਆਂ ਜਿਹਦੇ ਪਿੱਛੇ ਬੰਦੇ ਆ, ਔਰ ਬੰਦੇ ਵੀ ਖੜਨ ਵਾਲੇ। ਹੁਣ ਜੇ ਆਪਾਂ ਲੜਾਈ ਲੜੀ ਸੀ ਜਦੋਂ ਚੀਫ ਨੂੰ ਪ੍ਰਮੋਟ ਕਰਾਇਆ, ਬੜੇ ਚੀਫ ਸਾਡੇ ਕਈ 80 ਰਿਟਾਇਰ ਰਿਵਰਟ ਕੀਤੇ ਸੀ, ਪਰ ਆਪਾਂ ਉਹ ਲੜਾਈ ਜਿੱਤ ਲਈ। ਲੜਾਈ ਕਿਉਂ ਜਿੱਤ ਲਈ? ਵੀ ਸਾਰਿਆਂ ਦੇ ਵਿੱਚ ਗਏ ਆ। ਇੱਥੇ ਦੇ ਮੁੰਡਿਆਂ ਨੂੰ ਵੀ ਕਿਹਾ ਵੀ ਆਇਓ ਵੀ ਤੁਸੀਂ ਵੀ ਆਇਓ, ਸਾਰੇ ਆਇਓ, ਦਰੀਆਂ ਤੇ ਬੈਠੇ, ਲੜਾਈ ਜਿੱਤ ਲਈ। ਸੋ ਜੇ ਕਹੀਏ ਵੀ ਅਸੀਂ ਗੱਲਾਂ ਬਾਤਾਂ ਦਾ ਕੁਝ ਹੋ ਜਾਣਾ, ਨਹੀਂ ਹੋਣਾ। ਮੈਂ ਅੱਜ ਵੀ ਤੁਹਾਨੂੰ ਕਹਿੰਦਾ ਕਿ ਤੁਹਾਡਾ ਜਿਹੜਾ ਸ਼ਹਿਰ ਆ, ਲੋਕ ਬਹੁਤ ਮੈਨੂੰ ਕਹਿੰਦੇ ਆ ਵੀ ਇੱਥੇ ਕਿਉਂ ਜਗ੍ਹਾ ਲਈ। ਮੈਂ ਕਿਹਾ ਵੀ ਇੱਥੇ ਤਾਂ ਲੈ ਲਈ, ਜਿਹੜੇ ਤੁਸੀਂ ਕਹਿੰਦੇ ਆ ਉੱਥੇ ਵੀ ਲੈ ਲਓ, ਅਸੀਂ ਉੱਥੇ ਵੀ ਤਿਆਰ ਆ, ਅਸੀਂ ਤਾਂ ਸਾਰੀ ਜਗ੍ਹਾ ਤਿਆਰ ਆ ਬਣਾਉਣ ਨੂੰ। ਉੱਠੋ ਤਾਂ ਸਹੀ, ਇਹ ਤਾਂ ਨਹੀਂ ਵੀ ਬਹਾਨੇ ਮਾਰਨਾ ਵੀ ਪਟਿਆਲੇ ਕਿਉਂ, ਅੰਮ੍ਰਿਤਸਰ ਕਿਉਂ, ਫਲਾਣੇ ਥਾਂ ਕਿਉਂ, ਇਹ ਬਹਾਨਾ ਹੁੰਦਾ। ਇੱਥੇ ਜਗ੍ਹਾ ਲੈ ਲਈ, ਇੱਥੇ ਬਣ ਗਿਆ, ਆਪਾਂ ਇਹਨੂੰ ਹੁਣ ਚਲਾਈਏ, ਅੱਗੇ ਤੋਂ ਅੱਗੇ ਆਪਾਂ ਇਹਨੂੰ ਚਲਾਈਏ, ਕਿਉਂਕਿ ਉਹਦੇ ਵਿੱਚ ਹੁਣ ਕੀ ਕੀ ਕਰਨਾ। ਇੱਕ ਤਾਂ ਡਾਕਟਰਾਂ ਦਾ ਹੈਗਾ ਵੀ ਮਿੰਨੀ ਹਸਪਤਾਲ ਅਸੀਂ ਬਣਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਡਿਸਪੈਂਸਰੀ ਜਿਹੜੀ ਸਾਡੀ ਚੱਲ ਰਹੀ ਹੈ ਉੱਥੇ ਡਾਕਟਰ ਬਹਿੰਦੇ 3 ਦਿਨ। ਸਾਡੀ ਪਲਾਨਿੰਗ ਆ ਕਿ ਡਾਕਟਰ 6 ਦੇ 6 ਦਿਨ, 7 ਦਿਨ ਵੀ ਜੇ ਬਿਠਾਉਣਾ ਪਿਆ ਤਾਂ ਬਿਠਾਵਾਂਗੇ। ਦਵਾਈ ਟੋਟਲ ਫ੍ਰੀ ਦੇਣ ਦੀ ਕੋਸ਼ਿਸ਼ ਆ ਸਾਡੀ। ਦਫ਼ਤਰ ਬਹੁਤ ਆਲੀਸ਼ਾਨ ਬਣਾਉਣ ਦਾ ਇਰਾਦਾ, ਥੱਲੇ ਜਿਹੜਾ ਹਾਲ ਆ ਉਹਨੂੰ ਲੰਗਰ ਹਾਲ ਵਾਂਗੂ ਬਣਾ ਦੇਵਾਂਗੇ। ਉਹਦੇ ਵਿੱਚ ਕਿਸੇ ਨੇ ਫੰਕਸ਼ਨ ਕਰਨਾ, ਕੋਈ ਕਰਨਾ, ਅਗਲਾ ਗਰੀਬ ਗੁਰਬਾ ਉੱਥੇ ਕਰ ਲਵੇ, ਕੋਈ ਚੱਕਰ ਨਹੀਂ ਗਾ। ਬਹੁਤ ਵੱਡੀ ਜਗ੍ਹਾ ਹੈ, ਕਿਉਂਕਿ ਭਵਨ ਨਾਲੋਂ 3 ਗੁਣਾ ਆ ਏਰੀਆ। ਭਵਨ ਜੇ 615 50 ਗਜ 'ਚ ਆ ਤੇ ਉਹ 1815 ਗਜ ਆ। ਸੋ ਇਹ ਜਗ੍ਹਾ ਜਿਹੜੀ ਆਪਾਂ ਨੂੰ ਬਹੁਤ ਟਿਕਾਣੇ ਮਿਲ ਗਈ ਹੈ। ਕੋਸ਼ਿਸ਼ ਕੀਤੀ ਹੈ ਹਰ ਇੱਕ ਪਾਸੇ ਨੂੰ, ਕਿਸੇ ਨੇ 5 ਵੀ ਦਿੱਤੇ, 2 ਵੀ ਦਿੱਤੇ, 10 ਵੀ ਦਿੱਤੇ, ਲੱਖ ਵੀ ਦਿੱਤਾ, ਪਰ ਜਿਹਨ ਹਾਂ ਦਾ ਨਾਰਾ ਵੀ ਮਾਰਿਆ, ਮੈਂ ਤਾਂ ਉਹਦਾ ਵੀ ਧੰਨਵਾਦੀ ਹਾਂ। ਇਹ ਜ਼ਰੂਰੀ ਨਹੀਂ ਕਿ ਪੈਸੇ ਦੇ ਨਾਲ ਹੀ ਗੱਲ ਜਾਂਦੀ ਹੈ। ਅਗਲੇ ਦੇ ਮਨ 'ਚ ਅੱਜ ਹਮਦਰਦੀ ਹੈ, ਉਹਦੇ ਕੋਲ ਅੱਜ ਹੈ ਨਹੀਂ, ਉਹਦੀ ਨੀਅਤ ਆ ਵੀ ਮੈਂ ਯਾਰ ਜੇ ਹੁੰਦੇ ਤਾਂ ਜ਼ਰੂਰ ਦਿੰਦਾ, ਤੇ ਕੱਲ ਨੂੰ ਹੋ ਵੀ ਸਕਦੇ। ਇਸ ਕਰਕੇ ਤਾਂ ਬਨੇਰੇ ਦੀ ਛਾਂ ਆ। ਪਰ ਭਰਾ ਜਿਹੜੇ ਆ, ਇਹਨਾਂ ਦਾ ਏਕਾ ਜ਼ਰੂਰੀ ਹੈ। ਸੋ ਮੈਂ ਅੱਜ ਤੁਹਾਨੂੰ ਇਸ ਸ਼ੁਭ ਦਿਹਾੜੇ ਤੇ ਚਲੋ ਆਪਾਂ ਨੂੰ ਗੱਲ ਕਰਨ ਦਾ ਮੌਕਾ ਮਿਲ ਗਿਆ, ਤੇ ਮੈਂ ਇਹੋ ਹੀ ਬੇਨਤੀ ਕਰਦਾ ਵੀ ਆਪਣੀ ਤਿਆਰੀ ਰੱਖੋ। ਆਪਾਂ ਪਲੈਨਿੰਗ ਕਰ ਰਹੇ ਹਾਂ। ਆਰਕੀਟੈਕਚਰ ਦਾ ਥੋੜਾ ਜਿਹਾ ਆਪਰੇਸ਼ਨ ਹੋਇਆ ਸੀਗਾ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਵੀ ਤੁਸੀਂ ਮੈਨੂੰ ਆਪਣੀ ਪ੍ਰਪੋਜ਼ਲ ਸਾਰੀ ਦਿਓ, ਕਿਉਂਕਿ ਆਪਾਂ ਜੇ ਅੰਡਰਗਰਾਉਂਡ ਉਹਨੂੰ ਬਣਾਉਂਦੇ ਆ ਤੇ ਉਹ ਇੰਨਾ ਕੁ ਜ਼ਿਆਦਾ ਏਰੀਆ ਆ ਵੀ ਇਦਾਂ ਦਾ ਹਾਲ ਮੇਰਾ ਖਿਆਲ ਕਿਤੇ ਇਲਾਕੇ 'ਚ ਮਿਲਣਾ ਨਹੀਂ, ਐਡਾ ਵੱਡਾ ਹਾਲ ਬਣ ਜਾਣਾ ਉਹ। ਸੋ ਪੈਸਾ ਤਾਂ ਲੱਗਣਾ ਹੀ ਹੈ, ਲਾਵਾਂਗੇ, ਕਿਉਂਕਿ ਜਦੋਂ ਮੰਗਣੀ ਤੁਰ ਪਏ ਆ ਤੇ ਫਿਰ ਕਾਹਦਾ, ਕਿਉਂਕਿ ਮੰਗਣ ਵੀ ਦੋ ਤਰ੍ਹਾਂ ਦਾ, ਇੱਕ ਜੇ ਮੈਂ ਪੇਟ ਲਈ ਮੰਗਿਆ ਤੇ ਉਹ ਫਿਰ ਭੀਖ ਆ, ਜੇ ਮੈਂ ਸਮਾਜ ਲਈ ਮੰਗੂੰਗਾ ਤੇ ਉਹ ਫਿਰ ਉਹਦੇ ਇੱਕ ਤਰ੍ਹਾਂ ਦਾ ਇਹ ਹੋ ਜਾਂਦਾ ਵੀ ਮਨੁੱਖਤਾ ਦੀ ਖਾਤਰ ਹੀ ਆਪਾਂ ਤੁਰੇ ਹੋਏ ਆ। ਸੋ ਅੱਜ ਵੀ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ, ਇੱਕ ਬਹੁਤ ਵੱਡਾ ਇਹਨਾਂ ਨੇ ਇੱਕ ਨਾਂ ਲਿਆ ਮਹੰਤ। ਮਹੰਤ ਔਰ ਸੰਤ ਦੇ ਵਿੱਚ ਫਰਕ ਕੀ ਹੈ? ਮਹੰਤ ਜਿਹੜਾ ਆ ਉਹ ਕੁਛ ਏਰੀਏ ਦੇ ਉੱਤੇ ਆਪਣਾ ਕਬਜ਼ਾ ਦੱਸਦਾ ਵੀ ਮੇਰਾ ਕਬਜ਼ਾ, ਵੀ ਇਹ ਸਾਡਾ ਡੇਰਾ, ਇਹ ਸਾਡਾ ਕੁਛ ਵੀ ਹੈ। ਇਹ ਗੱਲ ਮੈਨੂੰ ਥੋੜੀ ਦੇਰ ਪਹਿਲਾਂ ਜਾਂ ਕੁਛ ਦਿਨ ਪਹਿਲਾਂ ਪੜ੍ਹਨ ਤੋਂ ਬਾਅਦ ਪਤਾ ਲੱਗੀ। ਸੰਤ ਕੀ ਹੈ? ਸੰਤ ਦੀ ਡੈਫੀਨੇਸ਼ਨ ਜਿਹੜੀ ਆ ਉਹ ਕਬਜ਼ਾ ਨਹੀਂ ਦਿਖਾਲਦਾ। ਇਹ ਗੱਲ ਜਦੋਂ ਮੈਂ ਪੜ੍ਹੀ ਤਾਂ ਫਿਰ ਮੈਂ ਪਿੱਛੇ ਨੂੰ ਗਿਆ ਗੁਰੂ ਮਹਾਰਾਜ ਦੇ ਇਤਿਹਾਸ ਵੱਲ ਨੂੰ ਕਿ ਸਿਕੰਦਰ ਲੋਧੀ ਨੂੰ ਕਿਹਾ ਕਿਉਂ ਵੀ ਮੈਂ ਬੇਗਮਪੁਰੇ ਸ਼ਹਿਰ ਦਾ ਵਾਸੀ ਹਾਂ? ਉਹਨੇ ਕਿਹਾ ਨਹੀਂ ਮੈਂ ਬਨਾਰਸ ਤੋਂ ਆਇਆ, ਹਾਲਾਂਕਿ ਉਹਨੂੰ ਪਤਾ ਸੀ, ਮੰਗਵਾਇਆ ਬੁਲਾਇਆ ਸੀ। ਸੰਤ ਕਦੇ ਵੀ ਆਪਣਾ ਕਿਸੇ ਚੀਜ਼ ਤੇ ਕਬਜ਼ਾ ਨਹੀਂ ਦਿਖਾਉਂਦਾ। ਉਹ ਤਾਂ ਕਹਿੰਦਾ ਮੈਂ ਤਾਂ ਜਾਣ ਵਾਲਾ, ਮੈਂ ਤਾਂ ਉਹਦੇ ਨਾਲ ਹੀ ਮੇਰੀ ਗੱਲਬਾਤ ਆ। ਔਰ ਮਹੰਤ ਜਿਹੜਾ ਗੱਦੀ ਆ, ਇਹ ਇੱਕ ਉਹ ਆ ਕਿ ਜਿਨ੍ਹਾਂ ਨੇ ਬਹੁਤ ਵੱਡਾ ਇਹਨਾਂ ਦਾ ਵਿਰਸਾ ਆ। ਇਹਦੇ ਵਿੱਚ ਜੇ ਆਪਾਂ ਕਹੀਏ ਸ਼੍ਰੀ ਚੰਦ ਜੀ ਦੀ ਗੱਦੀ, ਜੇ ਉਹ ਗੱਦੀ ਨਾ ਹੁੰਦੀ, ਹੋ ਸਕਦਾ ਕਿ ਸਿੱਖੀ ਨੂੰ ਬਚਾਉਣ ਵਾਲੀ ਵੀ ਉਹ ਗੱਦੀ ਹੈ, ਕਿਉਂਕਿ ਉਹਨਾਂ ਨੇ ਪ੍ਰਚਾਰ ਜਿਹੜਾ 150 ਸਾਲ ਦੁਨੀਆ ਤੇ ਕੀਤਾ ਸ਼੍ਰੀ ਚੰਦ ਜੀ ਨੇ। ਤੇ ਉਹ ਤਾਈਓ ਹੀ ਗੁਰੂ ਜਿਹੜੇ ਆ ਦੂਜੇ ਤੋਂ ਲੈ ਕੇ ਆਪਣੇ ਨਤਮਸਤਕ ਹੋਣ ਗਏ, ਉੱਥੇ ਛੇਵੇਂ ਗੁਰੂ ਵੀ ਗਏ, ਪੰਜ ਗੁਰੂ ਮਤਲਬ ਉਸ ਤੋਂ ਬਾਅਦ ਗਏ ਆ। ਸੋ ਇਸ ਕਰਕੇ ਇਹ ਕੋਈ ਫਰਕ ਨਹੀਂਗਾ, ਸਿਰਫ ਰਸਤੇ ਦਾ ਫਰਕ ਆ। ਅਸੀਂ ਆਪਾਂ ਪਿੱਛੇ ਬਹਿਣ ਲਈ ਇੱਥੋਂ ਦੇ ਆ ਗਏ ਆ, ਕੋਈ ਇੱਧਰਲੇ ਗੇਟ ਥਾਣੀ ਵੀ ਆ ਸਕਦਾ, ਕੋਈ ਕਿਸੇ ਵੀ ਗੇਟ ਥਾਣੀ ਆ ਸਕਦਾ। ਸੋ ਬੇਗਮਪੁਰੇ ਦਾ ਮਤਲਬ ਹੀ ਉਹਨਾਂ ਦਾ ਕਹਿਣ ਦਾ ਇਹ ਸੀ ਕਿ ਮੈਂ ਰਾਜ ਨਹੀਂ ਕਰਦਾ ਫਿਰਦਾ। ਜਿਹੜਾ ਅਸੀਂ ਕਹਿੰਦੇ ਨਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਇਹ ਗੁਰੂਆਂ ਦੀ ਬਾਣੀ ਨਹੀਂ ਗੀ। ਸੰਤ ਦਾ ਕੀ ਮਤਲਬ ਹੈ? ਸੰਤ ਦਾ ਉਹਦੇ ਤਾਂ ਮੁੱਠ 'ਚ ਰਾਜ ਹੈ ਸਾਰਾ। ਉਹ ਤਾਂ ਪੂਰੇ ਸੰਸਾਰ ਸਗਲ ਸ੍ਰਿਸ਼ਟੀ ਕਾ ਰਾਜਾ ਦੁਖੀਆ ਕਿਉਂ ਕਿਹਾ ਬਾਣੀ ਨੇ? ਸੰਤ ਕਦੇ ਦੁਖੀ ਨਹੀਂ ਹੁੰਦਾ, ਉਹ ਤਾਂ ਖੇੜੇ 'ਚ ਰਹਿੰਦਾ, ਆਨੰਦ 'ਚ ਰਹਿੰਦਾ, ਉਹਨੂੰ ਮਤਲਬ ਹੀ ਨਹੀਂ ਕੋਈ। ਉਹ ਤਾਂ ਜਿਹੜੇ ਰਸ ਦੇ ਵਿੱਚ ਬੈਠਾ ਉਹਨੂੰ ਮਤਲਬ ਹੀ ਨਹੀਂ ਕੋਈ ਦੁਨੀਆ ਨਾਲ। ਸੋ ਇਹ ਜਿਹੜੀਆਂ ਅਸੀਂ ਚੀਜ਼ਾਂ ਨਾਲ ਬਾਣੀ ਚੋਂ ਆਪਣੇ ਮਤਲਬ ਨਾਲ ਜੋੜੀਆਂ, ਅਸੀਂ ਉਹ ਬਾਣੀ ਨੂੰ ਵੀ ਕਹਿਣ ਦਾ ਮਤਲਬ ਉਹ ਕਿਸੇ ਹੋਰ ਪਾਸੇ ਤੇ ਵਰਤ ਲਿਆ। ਜਦੋਂ ਅਸੀਂ ਕਹਿੰਦੇ ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਗੁਰੂਆਂ ਦੇ ਪਹਿਲਾਂ ਇਹ ਲਾਈਨਾਂ ਕਹਿਣ ਤੋਂ ਪਹਿਲਾਂ ਪਿਛਲਾ ਜਾਣਾ ਚਾਹੀਦਾ, ਸ਼ਬਦ ਸ਼ੁਰੂ ਕਿੱਥੋਂ ਕੀਤਾ ਉਹਨੇ? ਸ਼ੁਰੂ ਤੋਂ ਆਉਂਦਾ ਵੀ ਮਿਰਗ ਮੀਨ ਭ੍ਰਿੰਗ ਪਤੰਗ ਕੁੰਚਨ ਇੱਕ ਦੋਖ ਬਨਾਸ ਪੰਚ ਦੋਖ ਸਾਧ ਜਾਮੈ ਤਾਕੀ ਕੇ ਤਕਾਸ। ਉਹ ਕਹਿੰਦੇ ਤੇਰੇ ਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜ ਚੋਰ ਤੇਰੇ ਅੰਦਰ ਆ, ਤੈਨੂੰ ਇੱਕ ਇੱਕ ਜਿਹਨਾਂ ਚ ਹੈਗਾ ਮਿਰਗ ਮੀਨ ਭਰਿੰਗ ਪਤੰਗ, ਇਹ ਸਾਰੇ ਚਲੇ ਗਏ ਤਾਂ ਤੇਰੇ ਵਿੱਚ ਪੰਜ ਬੰਦਾ ਰਹੂਗਾ, ਤੇਰਾ ਇਲਾਜ ਹੀ ਕੋਈ ਨਹੀਂ। ਮਾਧੋ ਵਿਦਿਆ ਹਿੱਤ ਕੀ, ਤੂੰ ਕਿਹੜੇ ਵਿੱਚ ਫਸ ਗਿਆ? ਤੈਨੂੰ ਤਾਂ ਭੇਜਿਆ ਆਪਣਾ ਕੱਟਣ ਲਈ ਵੀ ਤੂੰ ਆਪਣਾ ਇਸ ਤਨ ਦੇ ਵਿੱਚ ਰਹਿੰਦੇ ਰਹਿੰਦੇ ਉਸ ਦੇ ਨਾਲ ਮਿਲ ਜਾ, ਪਰ ਅਸੀਂ ਆਪਣੇ ਹੋਰ ਹੀ ਲਾ ਲਿਆ। ਜੇ ਅਵਿਦਿਆ ਦੀ ਗੱਲ ਕਰਦੇ ਆਂ, ਵਿਦਿਆ ਦੀ ਗੱਲ ਕਰਦੇ ਆਂ, ਤੇ ਜਿਨ੍ਹਾਂ ਨੇ ਵਿਦਿਆ ਲਈ ਹੈ ਬਾਬਾ ਸਾਹਿਬ ਦੇ ਵਿਦਿਆ ਦੇ ਮੁਕਾਬਲੇ ਤੇ ਕਿਉਂ ਪਿੱਛੇ ਰਹਿ ਗਏ? ਕਿਉਂਕਿ ਉਸ ਭੱਠੀ 'ਚ ਅਸੀਂ ਡਿੱਗਣਾ ਹੀ ਨਹੀਂ ਚਾਹੁੰਦੇ। ਜੱਸਲ ਕਹਿੰਦਾ ਮੈਂ ਤਾਂ ਇੰਜੀਨੀਅਰ ਬਣ ਗਿਆ, ਮੈਂ ਆਪਣੇ ਬੱਚੇ ਪੜ੍ਹਾਉਣੇ ਆ। ਬੱਚੇ ਪੜ੍ਹਾ ਲਾ ਫਿਰ, ਡਾਕਟਰ ਸਾਹਿਬ ਵੀ ਪੜ੍ਹਾ ਲੈਂਦੇ ਫਿਰ। ਅੱਜ ਜੇ ਨਾ ਆਇਆ ਡਾਕਟਰ ਸਾਹਿਬ ਦਾ ਇਸ ਕਰਕੇ ਨਾ ਆਇਆ ਕਿ ਉਹਨੇ ਆਪਣੇ ਬੱਚੇ ਵੀ ਨਹੀਂ ਦੇਖੇ। ਸਾਰੀ ਐਜੂਕੇਸ਼ਨ ਸਾਡੇ ਉੱਤੋਂ ਕੁਰਬਾਨ ਕਰ ਦਿੱਤੀ। ਸਾਡਾ ਇੱਥੇ ਕੋਈ ਪੀਐਨ ਵੀ ਹੋਵੇ, ਕੁਛ ਵੀ ਹੋਵੇ, ਉਹ ਕਹਿੰਦਾ ਨਹੀਂ ਜੀ ਪਹਿਲਾਂ ਘਰ, ਜਿਵੇਂ ਘਰ ਦੇਖਣਾ ਤੇ ਬਾਬਾ ਸਾਹਿਬ ਨੇ ਤਾਂ ਘਰ ਬਣਾਇਆ ਨਹੀਂ, ਅੱਜ ਘਰ ਬਣ ਰਿਹਾ ਨਾ ਉਹਨਾਂ ਦੇ। ਜੇ ਅੱਜ ਆਪਾਂ ਗੁਰੂ ਮਹਾਰਾਜ ਦੇ ਨਾਂ ਤੇ ਸਥਾਨ ਬਣੇ ਆ, ਕਿਉਂ ਬਣ ਰਹੇ? ਗੁਰੂਆਂ ਨੇ ਬਣਾਇਆ ਹੀ ਨਹੀਂ ਕੋਈ ਵੀ। ਪਰ ਜੇ ਅੱਜ ਅਸੀਂ ਉਹਨਾਂ ਦੀ ਥਿਊਰੀ ਨੂੰ ਛੱਡ ਕੇ ਕਹੀਏ ਵੀ ਕੰਧਾਂ ਤੇ ਸੋਨਾ ਚੜਾ ਦੇਣਾ, ਤੇ ਲੋਕ ਸਾਡੇ ਆਵਾਜ਼ਾਰ ਹੋਏ ਫਿਰਦੇ ਆ। ਅਸੀਂ ਪਾਲਕੀਆਂ ਸੋਨੇ ਦੀਆਂ ਬਣਾ ਲਈਏ, ਅਸੀਂ ਗੁੰਬਦ ਸੋਨੇ ਦੇ ਬਣਾ ਲਈਏ, ਅਸੀਂ ਰੀਸਾਂ ਕਾਹਦੀਆਂ ਕਰਦੇ ਹਾਂ? ਮਤਲਬ ਮੇਰਾ ਇਸ਼ਾਰਾ ਇਹ ਆ ਕਿ ਗੁਰੂਆਂ ਦੀ ਵਿਚਾਰਧਾਰਾ ਜਿਹੜੀ ਆ ਉਹਦੇ ਤੋਂ ਅਸੀਂ ਪਿੱਛੇ ਹਟ ਕੇ ਕੁਝ ਹੋਰ ਕਰ ਰਹੇ ਹਾਂ। ਔਰ ਯਾਤਰਾ ਦੇ ਦੌਰਾਨ ਜੋ ਮੈਂ ਦੇਖਿਆ ਕਿ ਇੱਥੇ ਧਾਰਮਿਕ ਸਾਡੀ ਪੁਸਤਕ ਪਈ ਹੈ, ਕੋਈ ਵੀ ਪਈ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦੀ ਮੂਰਤੀ ਬਣਾ ਕੇ ਵਿੱਚ ਬੈਠੇ ਤੁਸੀਂ।
ਉਹ ਮੂਰਤੀ ਪੂਜਾ ਦਾ ਖੰਡਨ ਕਰਕੇ ਗਏ, ਅਸੀਂ ਮੂਰਤੀਆਂ ਵਿੱਚ ਰੱਖ ਲਈਆਂ। ਕੀ ਮਤਲਬ ਫਿਰ ਕਿ ਆਪਾਂ ਕੀ ਕਰ ਕੀ ਰਹੇ ਹਾਂ? ਉਹ ਕਹਿੰਦੇ ਵੀ ਜਾਕੀ ਸ਼ੋ ਤੇ ਕਹਿੰਦੇ ਜਿਹੜੀ ਤੈਨੂੰ ਇੱਕ ਮਾਸਾ ਕੰਡੇ ਜਿੰਨਾ ਵੀ ਤੇਰਾ ਦਰਦ ਨਹੀਂ ਸਮਝ ਸਕਦੀ, ਤੇ ਤੂੰ ਉਹਦੀ ਪੂਜਾ ਕਾਹਦੀ ਗੱਲ ਕਰਦਾ? ਉਹਨੇ ਮੂਰਤੀ ਪੂਜਾ ਦਾ ਖੰਡਨ ਇਸੇ ਕਰਕੇ ਕੀਤਾ, ਪਰ ਅਸੀਂ ਫਿਰ ਮੂਰਤੀਆਂ 'ਚ ਪੈ ਗਏ। ਅੱਜ ਦੀ ਡੇਟ ਦੇ ਵਿੱਚ ਹੋੜ ਲੱਗੀ ਪਈ ਆ ਵੀ ਬਾਬਾ ਸਾਹਿਬ ਦੇ ਬੁੱਤ ਲਾਈਏ, ਬੁੱਤ ਲਈ ਜਗ੍ਹਾ ਨਹੀਂ ਲੱਭਦੀ, ਜਿੱਥੇ ਲੱਭਦੀ ਉੱਥੇ ਅਸੀਂ ਜਦੋਂ ਟੰਗ ਦਿੰਦੇ ਆ, ਕੋਈ ਨਾ ਕੋਈ ਸਾਡੀ ਬੇਅਦਬੀ ਕਰ ਜਾਂਦਾ, ਫਿਰ ਅਸੀਂ ਐਨਰਜੀ ਉੱਥੇ ਬਰਬਾਦ ਕਰ ਦਿੰਦੇ ਆ। ਇਹ ਇੱਕ ਸਾਡੇ ਦੁਸ਼ਮਣ ਦੀ ਚਾਲ ਆ ਕਿ ਐਨਰਜੀ ਇਹਨਾਂ ਦੀ ਬਰਬਾਦ ਕਰਨੀ ਹੈ। ਅਸੀਂ ਮਾੜਾ ਜਿਹਾ ਹੁਣ ਆਪਾਂ ਇਕੱਠੇ ਹੋਏ ਆ, ਐਨਰਜੀ ਬਰਬਾਦ, ਅਗਲੇ ਉੱਥੇ ਕੁਝ ਕਰ ਦੇਣਾ, ਆਪਾਂ ਦੌੜਿਆ ਨਹੀਂ ਜਾਣਾ। ਸੋ ਸਾਨੂੰ ਲੋੜ ਆ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਆਪਣੇ ਮਸਤ ਹੋ ਕੇ ਜਿਸ ਲਾਈਨ ਦੇ ਵਿੱਚ ਜਾ ਰਹੇ ਚੱਲਦੇ ਰਹੋ, ਜੇਕਰ ਕੁਝ ਕਰਨਾ ਹੈ ਤਾਂ। ਜੇਕਰ ਨਹੀਂ ਤਾਂ ਫਿਰ ਤੁਹਾਨੂੰ ਰੋਜ਼ ਹੀ ਆ ਜਾਣਾ, ਅੱਜ ਫਲਾਣੇ ਥਾਂ ਆਹ ਹੋ ਗਿਆ, ਉੱਥੇ ਆਹ ਹੋ ਗਿਆ, ਮੁੜ ਕੇ ਹੁੰਦਾ ਕੀ ਹੈ? ਕੁਝ ਵੀ ਨਹੀਂ ਲੱਭਦਾ। ਕਿਤੇ ਮੋਮਬੱਤੀਆਂ ਜਗਾ ਕੇ ਅਸੀਂ ਚਲੇ ਗਏ, ਕਿਤੇ ਕੁਝ ਕਰਕੇ ਚਲੇ ਗਏ, ਲੇਕਿਨ ਕਿਸੇ ਨੂੰ ਇਨਸਾਫ ਮਿਲਿਆ? ਇਨਸਾਫ ਮਿਲ ਹੀ ਨਹੀਂ ਰਿਹਾ, ਕਿਉਂਕਿ ਅਸੀਂ ਇੱਕ ਦਿਨ ਲਈ ਇਕੱਠੇ ਹੁੰਦੇ ਆ, ਮੁੜ ਕੇ ਖਤਮ। ਇਸ ਕਰਕੇ ਸਾਨੂੰ ਲੋੜ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਆਪਾਂ ਉਦੋਂ ਤੱਕ ਜ਼ੋਰ ਲਾਈਏ, ਕਿਉਂਕਿ POWEROFSOCIALUNITY ਜਿਹੜੀ ਹੈ ਇਹ ਬਿਲਕੁਲ ਨੱਕ ਦੀ ਸੇਧ ਨੂੰ ਚੱਲ ਰਹੀ ਹੈ। ਬੜੇ ਲੋਕ ਕਹਿੰਦੇ ਜੀ ਇਹ ਤਾਂ ਧਾਰਮਿਕ ਬਣ ਗਿਆ। ਮੈਨੂੰ ਨਹੀਂ ਸਮਝ ਲੱਗੀ ਵੀ ਧਾਰਮਿਕ ਹੁੰਦਾ ਕੀ ਹੈ। ਮਨੁੱਖਤਾ ਦੀ ਸੇਵਾ ਜਿਹੜੀ ਹੈ, ਜੇ ਕੋਈ ਮੈਂ ਬਾਲ ਰੱਖ ਲਿਆ ਤਾਂ ਇਹਦਾ ਮਤਲਬ ਮੈਂ ਕਰ ਨਹੀਂ ਸਕਦਾ। ਹੁਣ ਜਿਹੜਾ ਕਟਾਉਂਦਾ ਉਹਨੂੰ ਪੁੱਛੇ ਵੀ ਤੇਰੇ ਵਾਲ ਆ ਨਹੀਂ ਰਹੇ, ਤੂੰ ਮਰਜ਼ੀ ਨਾਲ ਘਟਾ ਰਿਹਾ, ਮੈਂ ਕਟਾਉਣੋਂ ਹਟ ਗਿਆ, ਆਹੀ ਫਰਕ ਆ। ਜਾਂ ਤਾਂ ਕਹਿਣ ਵੀ ਨਕਲੀ ਲਾਈ ਫਿਰਦਾ, ਭੇਸ ਬਦਲ ਲਿਆ। ਪੱਗ ਦੀ ਜਿਹੜੀ ਗੱਲ ਆ ਜੁਗਾਂ ਜੁਗੰਤਰਾਂ ਤੋਂ ਬੱਝੀ ਹੈ। ਇਹ ਤਾਂ ਜਦੋਂ ਹਿੰਦੂਆਂ ਨੂੰ ਕਹਿ ਅਗਲਿਆਂ ਨੇ ਵੀ ਤੁਸੀਂ ਪੱਗ ਤੇ ਦਾੜ੍ਹੀ ਨਹੀਂ ਰੱਖਣੀ, ਤਾਂ ਫਿਰ ਇਹ ਨਹੀਂ ਕਿਹਾ ਵੀ ਚੱਲ ਸਾਨੂੰ ਵਿਆਹ ਸ਼ਾਦੀ ਜੀ ਦੇ ਦਿਓ, ਤਾਂ ਹੀ ਉਦੋਂ ਤੁਰ ਲੈਂਦੀਆਂ ਪੱਗਾਂ ਬੰਨ੍ਹਦੇ ਨੇ, ਤਾਂ ਉਦੋਂ ਇਹਨਾਂ ਨੂੰ ਕੀ ਹੁੰਦਾ? ਜੇ ਗੁਰੂਆਂ ਨੇ ਇਹਦੇ ਤੇ ਲੜਾਈ ਕੀਤੀ ਆ ਵੀ ਇਸ ਤੇ ਕਲਗੀ ਵੀ ਲਾਉਣੀ, ਪੱਗ ਵੀ ਬੰਨ੍ਹਣੀ, ਸਭ ਕੁਝ ਕਰਨਾ, ਕਰੋ ਕੀ ਮੇਰਾ ਕਰਨਾ ਤੁਸੀਂ। ਤੇ ਅੱਜ ਅਸੀਂ ਜੇ ਕੋਈ ਤੁਹਾਡਾ ਭੈਣ ਭਰਾ ਇਦਾਂ ਦੀ ਗੱਲ ਕਰਦਾ ਤੇ ਆਪਾਂ ਉਹਨੂੰ ਕਹਿ ਦਈਏ ਵੀ ਯਾਰ ਇਹ ਪਤਾ ਨਹੀਂ ਕੀ ਬਣ ਗਿਆ ਜੇ ਕੀ ਨਹੀਂ ਬਣ ਗਿਆ। ਧਾਰਮਿਕ ਹੋਣਾ ਕੋਈ ਮਾੜੀ ਗੱਲ ਨਹੀਂ, ਧਰਮ ਤੇ ਚੱਲਣਾ ਬਹੁਤ ਔਖੀ ਗੱਲ ਆ। ਧਰਮ ਉਹਨੂੰ ਕਹਿੰਦੇ ਆ ਜਦੋਂ ਅਸੀਂ ਦਇਆ ਭਾਵਨਾ ਦੇ ਵਿੱਚ ਆਉਂਦੇ ਆ। ਜਿਹਦੀ ਦਇਆ ਹੀ ਹੈ ਨਹੀਂ ਤੇ ਧਰਮ ਨੇ ਪੈਦਾ ਕਿੱਥੋਂ ਹੋਣਾ? ਹੁਣ ਮੇਰੀ ਜੇਬ 'ਚ ਪੈਸੇ ਹੋਣ, ਨਿਆਣਾ ਭੁੱਖਾ ਮਰਦਾ ਹੋਵੇ, ਮੈਂ ਕਹਾਂ ਚੱਲ ਜਿਹੜਾ ਇਹਦੇ ਕੋਲ ਮਾੜਾ ਮੋਟਾ ਕੋਈ ਦੇ ਕੇ ਖੋਹ ਕੇ ਗਿਆ ਉਹ ਵੀ ਲੈ ਆਵਾਂ, ਤੇ ਫਿਰ ਦਇਆ ਤਾਂ ਹੈ ਹੀ ਨਹੀਂ ਮੇਰੇ 'ਚ। ਦਇਆ ਭਾਵਨਾ ਤੋਂ ਧਰਮ ਪੈਦਾ ਹੋਣਾ, ਧਰਮ ਦਾ ਨਾਂ ਨਹੀਂ ਹੁੰਦਾ। ਇਹ ਤਾਂ ਨਾਂ, ਜੇ ਹੁਣ ਆਪਾਂ ਬੁੱਧ ਧਰਮ ਕਹਿੰਦੇ ਆ, ਉਹਦਾ ਤਾਂ ਨਾਂ ਹੀ ਹੋਰ ਸੀਗਾ, ਗੌਤਮ ਸੀਗਾ ਉਹ ਤਾਂ।
ਅਸੀਂ ਮਹਾਤਮਾ ਬੁੱਧ ਕਿਉਂ ਕਹਿ ਰਹੇ ਹਾਂ? ਕਾਰਨ ਸਾਨੂੰ ਕੁਝ ਵੀ ਨਹੀਂ ਹਾਲੇ ਪਤੇ, ਅਸੀਂ ਸਿਰਫ ਲਕੀਰ ਦੇ ਫਕੀਰ ਹੋ ਕੇ ਤੁਰੇ ਹੋਏ ਆ। ਗੁਰੂਆਂ ਦਾ ਜਿਹੜਾ ਫਲਸਫਾ ਆ ਭਗਤੀ ਲਹਿਰ ਦਾ, ਇਹ ਇੰਨਾ ਉੱਤਮ ਵਿਚਾਰਧਾਰਾ ਆ, ਇਹ ਕਿਸੇ ਬੋਲੀ ਲਈ ਨਹੀਂ, ਕਿਸੇ ਇਲਾਕੇ ਲਈ ਨਹੀਂ, ਕਿਸੇ ਦੇਸ਼ ਲਈ ਨਹੀਂ, ਕਿਸੇ ਮਜ਼ਹਬ ਲਈ ਨਹੀਂ। ਇਹ ਤਾਂ ਇੰਨੀ ਉੱਤਮ ਵਿਚਾਰਧਾਰਾ, ਜਿੱਥੇ ਵੀ ਇਹਨੂੰ ਤੁਸੀਂ ਐਪਲੀਕੇਬਲ ਕਰੋਗੇ ਉੱਥੇ ਐਪਲੀਕੇਬਲ ਆ। ਸੋ ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਸਾਨੂੰ ਟੁੱਟਣਾ ਨਹੀਂ ਚਾਹੀਦਾ, ਕਿਉਂਕਿ ਇਹਦੇ ਵਿੱਚ ਸਾਡਾ ਸਾਰਾ ਹੀ ਵਿਰਸਾ ਪਿਆ। ਔਰ ਇਹ ਗੁਰੂ ਗ੍ਰੰਥ ਸਾਹਿਬ ਜਿਹੜਾ ਇਹ ਕਿਰਤੀਆਂ ਕਿਰਤੀਆਂ ਲੋਕਾਂ ਦਾ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਲਾਲੋ ਨੂੰ ਕਿਹਾ, ਭਾਗੋ ਨੂੰ ਨਹੀਂ ਕਿਹਾ। ਲਾਲੋ ਕੌਣ ਹੈ? ਕਿਰਤੀ ਹੈ। ਸੋ ਜਿਹੜਾ ਉਹਨਾਂ ਨੇ ਲਲਕਾਰਿਆ, ਗੁਰੂਆਂ ਨੇ ਵੀ ਲਲਕਾਰਿਆ, ਕਬੀਰ ਨੇ ਵੀ ਲਲਕਾਰਿਆ, ਨਾਮਦੇਵ ਨੇ ਵੀ ਲਲਕਾਰਿਆ। ਕਿਉਂ ਲਲਕਾਰਿਆ? ਅਣਖ ਜਾਗੀ ਉਹਨਾਂ ਦੀ। ਸੋ ਇਹ ਜਿਹੜਾ ਵਿਰਸਾ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਨਾ, ਸਾਨੂੰ ਕੋਈ ਵੀ ਬੰਦਾ ਇਹਦੇ ਨਾਲ ਤੋੜਨਾ ਚਾਹੁੰਦਾ ਤੇ ਸਾਡੀ ਸੋਚ ਬਣਨੀ ਚਾਹੀਦੀ ਵੀ ਅਸੀਂ ਟੁੱਟਣਾ ਨਹੀਂ ਇਹਦੇ ਨਾਲ, ਕਿਉਂਕਿ ਇਹ ਸਮੁੰਦਰ ਆ, ਅਥਾਹ ਸਮੁੰਦਰ ਆ। ਤੇ ਅਸੀਂ ਇੱਕ ਛੋਟਾ ਜਿਹਾ ਕਟੋਰਾ ਜਾਂ ਇੱਕ ਮਾੜਾ ਮੋਟਾ ਇੱਧਰਲਾ ਕਰਕੇ ਵੀ ਸਾਡਾ ਤਾਂ ਆਹ ਬਣ ਗਿਆ ਜੀ, ਉਹ ਬਿਲਕੁਲ ਗਲਤ ਆ। ਕਿਉਂਕਿ ਉੱਥੇ ਜਿੰਨੀਆਂ ਵੀ ਰੂਹਾਂ ਦੀ ਬਾਣੀ ਹੈ ਨਾ, ਉਹ ਸਾਰੀਆਂ ਹੀ ਅਬ ਮੋ ਖੂਬ ਵਤਨ ਗਏ ਭਾਈ, ਊਹਾਂ ਖੈਰ ਸਦਾ ਮੇਰੇ ਭਾਈ, ਉਹ ਬੰਦੇ ਆ। ਕਿਹੜਾ ਵਤਨ ਲੱਭਿਆ? ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭ ਸਰੇ। ਸੋ ਆਪਾਂ ਸਾਰੇ ਇਕੱਠੇ ਆ। ਮਾਲਾ ਦੇ ਮਣਕੇ ਜੇ ਕੋਈ ਖਿਲਾਰਨੇ ਚਾਹੁੰਦਾ, ਉਹਨੂੰ ਬੇਨਤੀ ਕਰੀਏ, ਉਹਦੀ ਰਿਕੁਐਸਟ ਕਰੀਏ ਵੀ ਆਪਾਂ ਯਾਰ ਇੱਕੋ ਹੀ ਆ, ਆਪਾਂ ਬਾਬਾ ਸਾਹਿਬ ਇੱਕ ਨਾਂ ਆਪਾਂ ਨੂੰ ਦੇ ਗਏ ਇਕੱਠੇ ਕਰਕੇ, ਆਪਾਂ ਕੋਈ ਵੱਖਰੇ ਵੱਖਰੇ ਨਹੀਂ ਤੇ ਆਪਾਂ ਇੱਕੋ ਹੀ ਰਹਿਣਾ। ਜੇ ਇੱਕ ਰਵਾਂਗੇ ਤਾਂ ਸਰਕਾਰ ਡਰ ਜੂਗੀ, ਨਹੀਂ ਤਾਂ ਉਹ ਤਾਂ ਚਾਹੁੰਦੀ ਆ ਵੀ ਇਹਨੂੰ ਇੰਨਾ ਕੁ ਦੇ ਦਿਓ, ਇਹਨੂੰ ਇੰਨਾ ਕੁ ਦੇ ਦਿਓ, ਮੁੜ ਕੇ ਇਹਨਾਂ ਨੂੰ ਆਪਣੇ ਆਪਣੀ ਜਗ੍ਹਾ 'ਚ ਵੰਡ ਦਿਓ। ਸੋ ਇਸ ਕਰਕੇ ਬਹੁਤ ਮੈਨੂੰ ਚੰਗਾ ਲੱਗਾ ਸਤਵਿੰਦਰ ਜੀ ਤੁਹਾਡਾ ਪ੍ਰੋਗਰਾਮ। ਚਲੋ ਅੱਜ ਦਾ ਸੀਗਾ ਜਿਹੜਾ ਲੇਟ ਹੋ ਗਿਆ ਜ਼ਰੂਰ ਅਸੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਮੁਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਤੁਹਾਡੀ ਕਾਫੀ ਵੱਡੀ ਜ਼ਿੰਮੇਵਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ, ਇਹਨੂੰ ਆਪਾਂ ਅੱਗੇ ਨਿਭਾਉਣਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਜੇ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਗੱਲ ਕਹੀ ਗਈ ਹੋਵੇ, ਕੋਈ ਮਾੜੀ ਲੱਗੀ ਹੋਵੇ ਕਿਸੇ ਐਂਗਲ ਤੋਂ, ਤਾਂ ਮੈਂ ਖਿਮਾ ਦਾ ਜਾਚਕ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।